Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਚਾਰ ਸੌ ਇਕਾਹਠ ਤੋਂ ਲੈ ਕੇ ਚਾਰ ਸੌ ਤਰੇਹਠ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਪੰਜਵਾਂ, ਸ਼ੰਤ ਘਰ ਅੱਠਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਕਮਲਾ ਭ੍ਰਮ ਪੀਤ, ਕਮਲਾ ਭ੍ਰਮ ਪੀਤ ਹੇ, ਤੀਖਣ ਮਦ ਵਿਪਰੀਤ ਹੇ, ਅਵਧ ਅਕਾਰਥ ਜਾਤ, ਗਹਿਬਰ ਬਨ ਘੋਰ, ਗਹਿਬਰ ਬਨ ਘੋਰ ਹੇ, ਗ੍ਰਹਿ ਮੂਸਤ ਮਨ ਚੋਰ ਹੇ, ਦਿਨ ਕਰੋ ਅਨ ਦਿਨ ਖਾਤ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਜਿਹੜੀ ਮਾਇਆ ਹੈਗੀ ਆ, ਮਾਇਆ ਜੀਵ ਦੇ ਤੇ ਪਰਮਾਤਮਾ ਦੇ ਵਿਚਕਾਰ ਇੱਕ ਕੰਧ ਬਣੀ ਹੋਈ ਆ। ਇਸ ਮਾਇਆ ਦੇ ਕਾਰਨ ਜੀਵ ਦਾ ਪਰਮਾਤਮਾ ਤੋਂ ਓਹਲਾ ਹੋਇਆ ਹੋਇਆ, ਪਰਮਾਤਮਾ ਦੇ ਨਾਲ ਮਿਲਾਪ ਨਹੀਂ ਬਣਿਆ ਹੋਇਆ। ਜਿਹੜੇ ਕਹਿੰਦੇ ਇਹ ਮਾਇਆ ਦਾ ਨਸ਼ਾ ਬੜਾ ਹੀ ਤਿੱਖਾ ਕਹਿੰਦੇ, ਇਹਦੇ ਕਾਰਨ ਜੀਵ ਪਰਮੇਸ਼ਰ ਦਾ ਨਾਮ ਨਹੀਂ ਜਪਦਾ ਹੈਗਾ ਤੇ ਉਹਦੀ ਜਿਹੜਾ ਜਨਮ ਹੈਗਾ ਇਹ ਵਿਅਰਥ ਜਾ ਰਿਹਾ ਪਰਮਾਤਮਾ ਦੇ ਨਾਮ ਸਿਮਰਨ ਤੋਂ ਬਿਨਾਂ। ਕਹਿੰਦੇ ਜਿਹੜਾ ਇਹ ਸੰਸਾਰ ਰੂਪੀ ਜੰਗਲ ਆ, ਬੜਾ ਸੰਘਣਾ ਜੰਗਲ ਆ ਕਹਿੰਦੇ, ਇਹਦੇ ਵਿੱਚ ਕਹਿੰਦੇ ਜੀਵ ਦਾ ਮਨ ਹੀ ਚੋਰ ਬਣਿਆ ਹੋਇਆ, ਜਿਹੜਾ ਜੀਵ ਨੂੰ ਪਰਮੇਸ਼ਰ ਦੇ ਨਾਲ ਮਿਲਣ ਨਹੀਂ ਦਿੰਦਾ ਹੈਗਾ। ਔਗਣਾ ਔਗਣਾਂ ਨਾਲ ਭਰਿਆ ਹੋਇਆ ਮਨ ਜੀਵ ਦਾ, ਤੇ ਇਸ ਤਰ੍ਹਾਂ ਜੀਵ ਦੀ ਜਿਹੜੀ ਹੈਗੀ ਆ ਉਮਰ ਦੇ ਦਿਨ ਘਟਦੇ ਜਾ ਰਹੇ ਨੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਦਿਨ ਖਾਤ ਜਾਤ ਬਿਹਾਤ ਪ੍ਰਭ ਬਿਨ ਮਿਲੋ ਪ੍ਰਭ ਕਰਨਾ ਪਤੇ, ਜਨਮ ਮਰਨ ਅਨੇਕ ਬੀਤੇ, ਪ੍ਰਿਯ ਸੰਗ ਬਿਨ ਕਛ ਨਹਿ ਗਤੇ। ਕਹਿੰਦੇ ਇਸ ਤਰ੍ਹਾਂ ਹੀ ਜੀਵ ਦੇ ਜਿਹੜੇ ਜ਼ਿੰਦਗੀ ਦੇ ਦਿਨ ਨੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਵਿਅਰਥ ਜਾ ਰਹੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਤੁਸੀਂ ਹੀ ਕਿਰਪਾ ਕਰਕੇ ਸਾਨੂੰ ਜੀਵਾਂ ਨੂੰ ਮਿਲੋ। ਕਹਿੰਦੇ ਜਨਮਾਂ ਮਰਨਾਂ ਦੇ ਵਿੱਚ ਪਤਾ ਨਹੀਂ ਸਾਡੇ ਕਿੰਨੇ ਕੁ ਪਹਿਲੇ ਸਮਾਂ ਦਾ ਜਨਮਾਂ ਮਰਨਾਂ 'ਚ ਹੀ ਲੰਘ ਗਿਆ, ਪਤਾ ਨਹੀਂ ਕਿੰਨੀ ਦੇਰ ਤੋਂ ਅਸੀਂ ਇਸ ਜਨਮ ਮਰਨ ਦੇ ਚੱਕਰ ਵਿੱਚ ਪਏ ਹੋਏ ਹਾਂ, ਕਿਉਂਕਿ ਜਦੋਂ ਤੱਕ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਹੋ ਜਾਂਦਾ ਤਦ ਤੱਕ ਜੀਵ ਦੀ ਜਿਹੜੀ ਹੈਗੀ ਹੈ ਜੰਮਣ ਮਰਨ ਦੀ ਜਿਹੜੀ ਹੈਗੀ ਹੈ ਚੱਕਰ, ਇਹ ਖਤਮ ਨਹੀਂ ਹੁੰਦਾ ਹੈਗਾ। ਜਦੋਂ ਪਰਮੇਸ਼ਰ ਦੇ ਨਾਲ ਮਿਲਾਪ ਹੋਇਆ ਫਿਰ ਹੀ ਆਵਾਗਮਨ ਦਾ ਚੱਕਰ ਖਤਮ ਹੋਣਾ।
ਕੁਲ ਰੂਪ ਧੂਪ ਗਿਆਨਹੀਨੀ, ਤੁਝ ਬਿਨਾ ਮੋਹਿ ਕਵਨ ਮਾਤ। ਕਰ ਜੋੜ ਨਾਨਕ ਸਰਣ ਆਇਓ, ਪ੍ਰਿਯ ਨਾਥ ਨਰਹਰ ਕਰਹੁ ਗਾਤ। ਕਹਿੰਦੇ ਹੇ ਪਰਮੇਸ਼ਰ ਜੀ, ਤੇਰਾ ਨਾਮ ਜਪਣ ਤੋਂ ਬਿਨਾਂ ਮੇਰੀ ਕੋਈ ਚੰਗੀ ਕੁੱਲ ਨਹੀਂ, ਮੇਰਾ ਕੋਈ ਚੰਗਾ ਰੂਪ ਨਹੀਂ, ਮੇਰੇ 'ਚ ਤੇਰੇ ਗੁਣਾਂ ਦੀ ਕੋਈ ਸੁਗੰਧੀ ਨਹੀਂ ਭਰੀ ਹੋਈ ਹੈਗੀ। ਅਤੇ ਕਹਿੰਦੇ ਵੀ ਤੇਰੇ ਤੋਂ ਬਿਨਾਂ ਮੇਰੀ ਰੱਖਿਆ ਕਰਨ ਵਾਲਾ ਕੋਈ ਨਹੀਂ। ਨਾਨਕ ਜੀ ਕਹਿੰਦੇ ਨੇ ਕਿ ਹੇ ਪਰਮੇਸ਼ਰ ਜੀ, ਦੋਵੇਂ ਹੱਥ ਜੋੜ ਕੇ ਤੁਹਾਡੀ ਸ਼ਰਨ ਆਏ ਹਾਂ। ਹੇ ਪਰਮੇਸ਼ਰ ਜੀ, ਤੁਹਾਡੇ ਤੋਂ ਬਿਨਾਂ ਸਾਡੀ ਕੋਈ ਉੱਚੀ ਅਵਸਥਾ ਨਹੀਂ ਬਣਾ ਸਕਦਾ। ਮੀਨਾ ਜਲਹੀਨ ਮੀਨਾ ਜਲਹੀਨ, ਤੇ ਉਹ ਬਿਛਰਤ ਮਨ ਤਨ ਖੀਨ ਹੇ। ਕਤ ਜੀਵਨ ਪ੍ਰਿਯ ਬਿਨ ਹੋਤ। ਸਨਮੁਖ ਸਹਿਬਾਨ ਸਨਮੁਖ ਸਹਿਬਾਨ, ਹੇ ਮ੍ਰਿਗ ਅਰਪੇ ਮਨ ਤਨ ਪ੍ਰਾਨ ਹੇ। ਉਹ ਬੇਦਿਓ ਸਹਿਜ ਸਰੋਤ। ਫਿਰ ਜਿਸ ਤਰ੍ਹਾਂ ਪੰਚਮ ਪਾਤਸ਼ਾਹ ਇੱਕ ਸ਼ਬਦ ਨੂੰ ਦੋ ਵਾਰ ਕਹਿ ਰਹੇ ਨੇ, ਦੁਹਰਾ ਰਹੇ ਨੇ ਕਿ ਵੀ ਉਹ ਮਤਲਬ ਉਹਦੀ ਜਿਹੜੀ ਹੈਗੀ ਆ ਮਹੱਤਤਾ ਨੂੰ ਦੱਸ ਰਹੇ ਨੇ ਕਿ ਵੀ ਕਿੰਨਾ ਮਹੱਤਵ ਹੈ ਇਸ ਸ਼ਬਦ ਦਾ ਅਤੇ ਇਸ ਕਹਿਣ ਦੇ ਭਾਵ ਦਾ। ਕਹਿੰਦੇ ਨੇ ਕਿ ਜਿਵੇਂ ਮੱਛਲੀ ਹੈਗੀ ਆ, ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ, ਪਾਣੀ ਤੋਂ ਬਿਨਾਂ ਮੱਛੀ ਮਰ ਜਾਂਦੀ ਹੈ, ਉਸ ਤਰ੍ਹਾਂ ਹੀ ਕਹਿੰਦੇ ਵੀ ਪਰਮੇਸ਼ਰ ਜੀ ਤੁਹਾਨੂੰ ਪ੍ਰਾਪਤ ਹੋਏ ਤੋਂ ਬਿਨਾਂ ਜਦੋਂ ਤੱਕ ਸਾਡਾ ਤੁਹਾਡੇ ਨਾਲ ਮਿਲਾਪ ਨਹੀਂ ਹੋ ਜਾਂਦਾ ਤਾਂ ਸਾਡਾ ਇਹ ਮਨ ਅਤੇ ਤਨ ਇਹ ਸਾਰੇ ਜਿੱਦਾਂ ਕਹਿੰਦੇ ਵੀ ਵਿਅਰਥ ਜਾ ਰਹੇ ਨੇ। ਇਹ ਜਿਹੜਾ ਜੀਵਨ ਹੀ ਵਿਅਰਥ ਜਾ ਰਿਹਾ ਜਦੋਂ ਤੱਕ ਉਸ ਪਰਮੇਸ਼ਰ ਦੇ ਨਾਲ ਮਿਲਾਪ ਨਹੀਂ ਹੋ ਜਾਂਦਾ। ਕਹਿੰਦੇ ਜਿਸ ਤਰ੍ਹਾਂ ਹਿਰਨ ਹੁੰਦਾ, ਉਹ ਕੰਡੇ ਹੇੜੇ ਦੀ ਆਵਾਜ਼ ਉਹਨੂੰ ਇੰਨੀ ਚੰਗੀ ਲੱਗਦੀ ਆ, ਉਹਦੇ ਲਈ ਉਹ ਆਪਾ ਵਾਰ ਦਿੰਦਾ। ਇਸ ਤਰ੍ਹਾਂ ਜੀਵ ਨੂੰ ਹੋਣਾ ਚਾਹੀਦਾ ਪਰਮੇਸ਼ਰ ਦੀ ਪ੍ਰਾਪਤੀ ਲਈ। ਇਸ ਤਰ੍ਹਾਂ ਜੀਵ ਦੇ ਅੰਦਰ ਤਾਂਘ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਹਰਨ ਆਪਣੀ ਉਹਨੂੰ ਆਤਮਿਕ ਉਹਦੀ ਆਤਮਾ ਨੂੰ ਬੜੀ ਚੰਗੀ ਲੱਗਦੀ ਆ ਆਵਾਜ਼ ਕੰਡੇ ਹੇੜੇ ਦੀ, ਉਹਦੇ ਲਈ ਜਾਂਦਾ ਭੱਜ ਕੇ ਅਤੇ ਆਪਾ ਵਾਰ ਜਾਂਦਾ ਉੱਥੇ, ਫਿਰ ਉਹਨੂੰ ਮਤਲਬ ਸ਼ਿਕਾਰੀ ਦੇ ਹੱਥ ਆ ਜਾਂਦਾ ਨਾ। ਪ੍ਰਿਯ ਪ੍ਰੀਤ ਲਾਗੀ ਮਿਲ ਬੈਰਾਗੀ, ਖਿਨ ਰਹਿਨ ਧ੍ਰਿਗ ਤਿਸ ਤਨ ਤਿਸ ਬਿਨਾ। ਪ੍ਰਿਯ ਪ੍ਰੀਤ ਲਾਗੀ ਮਿਲ ਬੈਰਾਗੀ, ਖਿਨ ਰਹਿਨ ਧ੍ਰਿਗ ਤਨ ਤਿਸ ਬਿਨਾ। ਪਲਕਾ ਨਾ ਲਾਗੈ ਪ੍ਰਿਯ ਪ੍ਰੇਮ ਪਾਗੈ, ਚਿਤਵੰਤ ਅਨਦਿਨ ਪ੍ਰਭ ਮਨਾ।
ਕਹਿੰਦੇ ਹੇ ਪਰਮੇਸ਼ਰ ਜੀ, ਜਿਸ ਜੀਵ ਦੀ ਪ੍ਰੀਤ ਤੇਰੇ ਚਰਨਾਂ ਵਿੱਚ ਲੱਗ ਜਾਂਦੀ ਆ, ਉਹਨੂੰ ਫਿਰ ਦੁਨੀਆ ਤੋਂ ਉਪਰਾਮਤਾ ਹੋ ਜਾਂਦੀ ਆ। ਉਹਦੇ ਲਈ ਇਹ ਹੁੰਦਾ ਕਿ ਉਸ ਦਾ ਜੀਵਨ ਇੱਕ ਪਲ ਲਈ ਵੀ ਤੇਰਾ ਨਾਮ ਲਏ ਤੋਂ ਬਿਨਾਂ ਵਿਅਰਥ ਜਾਂਦਾ। ਮਤਲਬ ਉਹਦਾ ਇਹ ਅਹਿਸਾਸ ਉਹਨੂੰ ਹੋ ਜਾਂਦਾ ਕਿ ਉਹ ਇੱਕ ਪਲ ਲਈ ਵੀ ਪਰਮੇਸ਼ਰ ਦਾ ਨਾਂ ਨਹੀਂ ਲੈਂਦਾ ਤਾਂ ਉਹਦਾ ਜੀਵਨ ਵਿਅਰਥ ਹੈ। ਇਸ ਤਰ੍ਹਾਂ ਦੀ ਉਹਦੀ ਪ੍ਰੀਤ ਪਰਮੇਸ਼ਰ ਦੇ ਚਰਨਾਂ ਨਾਲ ਲੱਗ ਜਾਂਦੀ ਆ। ਫਿਰ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਇੰਨੀ ਹੁੰਦੀ ਆ ਕਿ ਪਰਮੇਸ਼ਰ ਦੇ ਮਿਲਾਪ ਤੋਂ ਬਿਨਾਂ ਉਹਨੂੰ ਨੀਂਦ ਨਹੀਂ ਪੈਂਦੀ ਹੈਗੀ ਇੱਕ ਪਲ ਲਈ ਵੀ। ਹਰ ਵਕਤ ਉਹਦਾ ਜਿਹੜਾ ਮਨ ਆ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੁੜਿਆ ਰਹਿੰਦਾ ਹੈ। ਸ੍ਰੀ ਰੰਗ ਰਾਤੇ ਨਾਮ ਮਾਤੇ, ਭੈ ਭਰਮ ਦੁਤੀਆ ਸਗਲ ਖੋਤ। ਕਰ ਮਿਆ ਦਇਆ ਦਿਆਲ ਪੂਰਨ ਹਰ ਪ੍ਰੇਮ, ਨਾਨਕ ਮਗਨ ਹੋਤ। ਫਿਰ ਜਿਹੜੇ ਜੀਵ ਕਹਿੰਦੇ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹਨਾਂ ਦੇ ਅੰਦਰੋਂ ਭਰਮ ਤੇ ਪਰਮੇਸ਼ਰ ਨੂੰ ਛੱਡ ਕੇ ਹੋਰ ਦੂਜਾ ਪ੍ਰੇਮ ਕਿਸੇ ਦੇ ਨਾਲ ਵੀ, ਉਹ ਸਭ ਖਤਮ ਹੋ ਜਾਂਦਾ। ਕਹਿੰਦੇ ਹੇ ਪਰਮੇਸ਼ਰ ਜੀ, ਸਾਡੇ ਤੇ ਦਇਆ ਕਰੋ ਕਿ ਸਾਡੀ ਪ੍ਰੇਮ, ਸਾਡਾ ਜਿਹੜਾ ਪ੍ਰੇਮ ਆ ਤੁਹਾਡੇ ਚਰਨਾਂ ਵਿੱਚ ਇਸ ਤਰ੍ਹਾਂ ਹੋ ਜਾਏ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਪ੍ਰੇਮ ਰੰਗ ਵਿੱਚ ਰੰਗੇ ਰਹੀਏ। ਤੁਸੀਂ ਆਪ ਹੀ ਦਇਆ ਕਰੋ ਹੇ ਪਰਮੇਸ਼ਰ ਜੀ। ਅਲੀ ਅਲ ਗੁੰਜਾਤ ਅਲੀ ਅਲ ਗੁੰਜਾਤ ਹੇ, ਮਕਰੰਦ ਰਸ ਬਾਸਨ ਮਾਤ ਹੇ। ਪ੍ਰੀਤ ਕਮਲ ਬੰਧਾਵਤ ਆਪ, ਚਾਤ੍ਰਿਕ ਚਿਤ ਪਿਆਸ ਚਾਤ੍ਰਿਕ ਚਿਤ ਪਿਆਸ। ਹੇ ਘਨ ਬੂੰਦ ਬਚਿੱਤਰ ਮਨ ਆਸ ਹੇ, ਅਲ ਪੀਵਤ ਬਿਨਸਤ ਤਾਪ। ਫਿਰ ਪੰਚਮ ਪਾਤਸ਼ਾਹ ਦੱਸਦੇ ਨੇ ਕਿ ਭੌਰੇ ਦਾ ਫੁੱਲ ਦੇ ਨਾਲ, ਕਮਲ ਦੇ ਨਾਲ ਇੰਨੀ ਪ੍ਰੀਤ ਹੁੰਦੀ ਆ ਕਿ ਉਹਦੇ ਆਲੇ ਦੁਆਲੇ ਗੂੰਜਦਾ ਰਹਿੰਦਾ, ਗੂੰਜਦਾ ਰਹਿੰਦਾ, ਸ਼ਾਮ ਤੱਕ ਉੱਥੇ ਰਹਿੰਦਾ, ਫਿਰ ਪੱਤੀਆਂ ਦੇ ਵਿੱਚ ਬੰਦ ਹੋ ਕੇ ਆਪਣੀ ਜਾਨ ਦੇ ਦਿੰਦਾ, ਪਰ ਫੁੱਲ ਤੋਂ ਇੱਧਰ ਉੱਧਰ ਨਹੀਂ ਹੁੰਦਾ। ਕਹਿੰਦੇ ਇਸ ਤਰ੍ਹਾਂ ਹੀ ਵੀ ਪਾਣੀ ਚਾਹੇ ਕਿੰਨਾ ਪਿਆ ਰਹਿੰਦਾ, ਪਰ ਜਿਹੜਾ ਚਾਤ੍ਰਿਕ ਹੁੰਦਾ ਪਪੀਹਾ, ਉਹਦੀ ਜਿਹੜੀ ਪ੍ਰੀਤ ਹੈਗੀ ਆ ਉਹ ਵਰਖਾ ਦਾ ਜਿਹੜਾ ਪਾਣੀ ਆ, ਸਵਾਤੀ ਬੂੰਦ, ਉਹਦੇ ਨਾਲ ਆ। ਜਦ ਤੱਕ ਉਹ ਸਵਾਤੀ ਬੂੰਦ ਨਹੀਂ ਪੀ ਲੈਂਦਾ, ਉਹਦਾ ਮਨ ਨਿਸ਼ਚਿੰਤ ਨਹੀਂ ਹੁੰਦਾ। ਕਹਿੰਦੇ ਜਦੋਂ ਉਹ ਪਾਣੀ ਪੀਂਦਾ ਹੈਗਾ ਵਰਖਾ ਦਾ, ਫੇਰ ਹੀ ਉਹਦੀ ਜਿਹੜੀ ਹੈਗੀ ਤ੍ਰਿਪਤੀ ਹੁੰਦੀ ਆ। ਮਤਲਬ ਇਸ ਤਰ੍ਹਾਂ ਦੀ ਪ੍ਰੀਤ ਦੱਸ ਰਹੇ ਨੇ ਕਿ ਵੀ ਇਸ ਤਰ੍ਹਾਂ ਦੀ ਪ੍ਰੀਤ ਜੀਵ ਦੀ ਪਰਮੇਸ਼ਰ ਨਾਲ ਹੋਣੀ ਚਾਹੀਦੀ ਆ। ਤਾਪਾ ਬਿਨਾਸਨ ਦੂਖ ਨਾਸਨ, ਮਿਲ ਪ੍ਰੇਮ ਮਨ ਤਨ ਅਤ ਕਨਾ। ਸੁੰਦਰ ਚਤੁਰ ਸੁਜਾਨ ਸੁਆਮੀ, ਕਵਨ ਰਸਨਾ ਗੁਣ ਪਨਾ।
ਕਹਿੰਦੇ ਹੇ ਪਰਮੇਸ਼ਰ ਜੀ, ਮੇਰੇ ਮਨ ਦੇ ਵਿੱਚ, ਮੇਰੇ ਤਨ ਦੇ ਵਿੱਚ ਤੇਰੇ ਲਈ ਬਹੁਤ ਪ੍ਰੇਮ ਆ। ਜਦੋਂ ਜੀਵ ਦਾ ਮਿਲਾਪ ਕਹਿੰਦੇ ਇਸ ਪ੍ਰੇਮ ਸਦਕਾ ਪਰਮੇਸ਼ਰ ਨਾਲ ਹੋ ਜਾਂਦਾ, ਫਿਰ ਸਾਰੇ ਉਹਦੇ ਜਿਹੜੇ ਹੈਗੇ ਨੇ ਤਾਪ ਸੰਤਾਪ ਦੁੱਖ ਸਾਰੇ ਖਤਮ ਹੋ ਜਾਂਦੇ ਨੇ। ਕਹਿੰਦੇ ਹੇ ਪਰਮੇਸ਼ਰ ਜੀ, ਹੇ ਮੇਰੇ ਸੁੰਦਰ ਪਰਮੇਸ਼ਰ, ਹੇ ਮੇਰੇ ਸਭ ਕੁਛ ਜਾਣਨ ਵਾਲੇ ਪਤੀ ਪਰਮੇਸ਼ਰ, ਮੇਰੇ ਮਾਲਕ ਜੀ, ਤੁਹਾਡੇ ਕਹਿੰਦੇ ਇੰਨੇ ਗੁਣ ਨੇ, ਕਿਸ ਤਰ੍ਹਾਂ ਕਹਿੰਦੇ ਮੈਂ ਆਪਣੀ ਜੀਭ ਦੇ ਨਾਲ, ਆਪਣੀ ਜ਼ੁਬਾਨ ਨਾਲ ਤੁਹਾਡੇ ਸਾਰੇ ਗੁਣ ਦੱਸ ਸਕਦਾ ਹਾਂ। ਗਹਿ ਭੁਜਾ ਲੇਵੋ ਨਾਮ ਦੇਵੋ, ਦ੍ਰਿਸ਼ਟ ਤਾਰਤ ਮਿਟਤ ਪਾਪ। ਨਾਨਕ ਜੰਪੈ ਪਤਿਤ ਪਾਵਨ, ਹਰ ਦਰਸ ਪੇਖਤ ਨਹਿ ਸੰਤਾਪ। ਕਹਿੰਦੇ ਹੇ ਪਰਮੇਸ਼ਰ ਜੀ, ਮੈਨੂੰ ਆਪਣਾ ਨਾਮ ਦਿਓ। ਕਹਿੰਦੇ ਬਾਂਹ ਫੜ ਕੇ ਕਹਿੰਦੇ ਮੈਨੂੰ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਕਹਿੰਦੇ ਕੱਢ ਲਵੋ। ਕਹਿੰਦੇ ਜਦੋਂ ਤੁਸੀਂ ਸਾਡੇ ਵੱਲ ਮਿਹਰ ਦੀ ਦ੍ਰਿਸ਼ਟੀ ਨਾਲ ਦੇਖਦੇ ਹੋ ਤਾਂ ਸਾਡੇ ਸਾਰੇ ਪਾਪ ਖਤਮ ਹੋ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੁਸੀਂ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲੇ ਹੋ। ਤੁਹਾਡੀ ਇੱਕ ਮਿਹਰ ਦੀ ਨਜ਼ਰ ਨਾਲ ਸਾਡੇ ਸਾਰੇ ਦੁੱਖ ਸੰਤਾਪ ਖਤਮ ਹੋ ਜਾਂਦੇ ਨੇ। ਸਾਰੇ ਜੀਵਾਂ ਦੇ ਜੋ ਪਹਿਲਾਂ ਵਿਕਾਰਾਂ ਵਿੱਚ ਹੁੰਦੇ ਨੇ, ਤੁਹਾਡੀ ਮਿਹਰ ਦੀ ਦ੍ਰਿਸ਼ਟੀ ਦੇ ਨਾਲ ਉਹ ਪਵਿੱਤਰ ਜੀਵਨ ਵਾਲੇ ਬਣ ਜਾਂਦੇ ਨੇ। ਚਿਤਵੋ ਚਿਤ ਨਾਥ ਚਿਤਵੋ ਚਿਤ ਨਾਥ ਹੇ, ਰਖ ਲੇਵੋ ਸਰਣ ਅਨਾਥ ਹੇ। ਮਿਲ ਚਾਓ ਚਾਈਲੇ ਪ੍ਰਾਨ। ਸੁੰਦਰ ਤਨ ਧਿਆਨ ਸੁੰਦਰ ਤਨ ਧਿਆਨ ਹੇ, ਮਨ ਲੁਬਧ ਗੋਪਾਲ ਗਿਆਨ ਹੇ, ਜਾਚਕ ਜਨ ਰਾਖਤ ਮਾਨ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਆਪਣੇ ਹਿਰਦੇ ਵਿੱਚ ਤੁਹਾਨੂੰ ਧਿਆਉਂਦੇ ਹਾਂ, ਤੁਹਾਡਾ ਹੀ ਚੇਤਾ ਕਰਦੇ ਹਾਂ, ਤੁਹਾਡੀ ਸ਼ਰਨ ਆਏ ਹਾਂ। ਸਾਡੇ ਮਨ ਨੂੰ ਬੜੀ ਤਾਂਘ ਹੈ, ਸਾਡੇ ਮਨ ਨੂੰ ਬੜੀ ਉਤਸੁਕਤਾ ਹੈ ਤੁਹਾਡੇ ਮਿਲਣ ਦੀ। ਤੁਸੀਂ ਆਪ ਸਾਡੇ ਨਾਲ ਮੇਲ ਕਰੋ ਹੇ ਪਰਮੇਸ਼ਰ ਜੀ। ਉਹ ਪਰਮੇਸ਼ਰ ਜੋ ਸੋਹਣਾ ਪਰਮੇਸ਼ਰ ਹੈ, ਜਿਹਦਾ ਤਨ ਵੀ ਮਨ ਵੀ ਸੁੰਦਰ ਹੈ। ਕਹਿੰਦੇ ਮੇਰਾ ਮਨ ਤੁਹਾਡੇ ਚਰਨਾਂ ਦੀ ਪ੍ਰੀਤ ਲਈ ਹੁਣ ਲਲਸਾਉਂਦਾ ਹੈ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਤੁਹਾਡੇ ਦਰ ਤੇ ਮੰਗਤੇ ਹਾਂ, ਤੁਸੀਂ ਸਾਡੀ ਇੱਜ਼ਤ ਰੱਖੋ, ਤੁਸੀਂ ਸਾਡਾ ਮਾਣ ਰੱਖੋ ਸ਼ਰਨ ਪਿਆਂ ਦਾ। ਪ੍ਰਭ ਮਾਨ ਪੂਰਨ ਦੁਖ ਬਿਦੀਰਨ, ਸਗਲ ਇੱਛ ਪੁਜੰਤੀਆ। ਹਰ ਕੰਠ ਲਾਗੇ ਦਿਨਸ ਭਾਗੇ, ਮਿਲ ਨਾਹਾ ਸੇਜ ਸੁਹੰਤੀਆ।
ਕਹਿੰਦੇ ਉਹ ਪਰਮੇਸ਼ਰ ਸਾਡੀ ਸ਼ਰਨ ਆਇਆਂ ਦੀ ਇੱਜ਼ਤ ਰੱਖਣ ਵਾਲਾ ਹੈ, ਸਾਡੇ ਸ਼ਰਨ ਆਇਆਂ ਦਾ ਮਾਣ ਰੱਖਣ ਵਾਲਾ ਹੈ। ਉਸ ਪਰਮੇਸ਼ਰ ਨੇ ਜੀਵ ਦੇ ਸਾਰੇ ਦੁੱਖ ਖਤਮ ਕਰ ਦਿੱਤੇ, ਸਾਰੀਆਂ ਇੱਛਾ ਪੂਰਨ ਕਰ ਦਿੱਤੀਆਂ, ਜੋ ਜੀਵ ਪਰਮੇਸ਼ਰ ਦੀ ਸ਼ਰਨ ਆ ਗਿਆ। ਜੇ ਕਹਿੰਦੇ ਉਹ ਜੀਵ ਬੜੇ ਭਾਗਾਂ ਵਾਲੇ ਨੇ ਜੋ ਪਰਮੇਸ਼ਰ ਦੇ ਗਲ ਨਾਲ ਲੱਗ ਗਏ ਨੇ। ਕਹਿੰਦੇ ਉਹਨਾਂ ਦੀ ਜਿਹੜੀ ਹਿਰਦਾ ਰੂਪੀ ਸੇਜ ਆ, ਉਹ ਬੜੀ ਸੋਹਣੀ ਬਣ ਗਈ ਆ, ਜਿਨ੍ਹਾਂ ਦਾ ਮਿਲਾਪ ਪਰਮੇਸ਼ਰ ਨਾਲ ਹੋ ਗਿਆ। ਪ੍ਰਭ ਦ੍ਰਿਸ਼ਟ ਧਾਰੀ ਮਿਲੇ ਮੁਰਾਰੀ, ਸਗਲ ਕਲਮਲ ਭਏ ਹਾਨ। ਬਿਨਵੰਤ ਨਾਨਕ ਮੇਰੀ ਆਸ ਪੂਰਨ, ਮਿਲੇ ਸ੍ਰੀ ਤਰ ਗੁਣ ਨਿਧਾਨ। ਪ੍ਰਭ ਦ੍ਰਿਸ਼ਟ ਧਾਰੀ ਮਿਲੇ ਮੁਰਾਰੀ, ਸਗਲ ਕਲਮਲ ਭਏ ਹਾਨ। ਬਿਨਵੰਤ ਨਾਨਕ ਮੇਰੀ ਆਸ ਪੂਰਨ, ਮਿਲੇ ਸ੍ਰੀ ਤਰ ਗੁਣ ਨਿਧਾਨ। ਕਹਿੰਦੇ ਜਦੋਂ ਉਸ ਪਰਮੇਸ਼ਰ ਨੇ ਆਪ ਹੀ ਕਿਸੇ ਜੀਵ ਤੇ ਕਿਰਪਾ ਦੀ ਦ੍ਰਿਸ਼ਟੀ ਕੀਤੀ ਆ, ਤਾਂ ਉਹਦੇ ਨਾਲ ਮਿਲਾਪ ਕਰ ਲਿਆ, ਉਸ ਜੀਵ ਦੇ ਸਾਰੇ ਪਾਪ ਖਤਮ ਹੋ ਗਏ। ਨਾਨਕ ਜੀ ਬੇਨਤੀ ਕਰਦੇ ਨੇ ਕਿ ਹੁਣ ਮੇਰੀਆਂ ਆਸਾਂ ਪੂਰਨ ਹੋ ਗਈਆਂ, ਕਿਉਂਕਿ ਪਰਮੇਸ਼ਰ ਦਾ ਮਿਲਾਪ ਹੋ ਗਿਆ। ਉਹ ਪਰਮੇਸ਼ਰ ਜੋ ਗੁਣਾਂ ਦਾ ਖਜ਼ਾਨਾ ਹੈ। ਜਿਸ ਜੀਵ ਦਾ ਵੀ ਪਰਮੇਸ਼ਰ ਨਾਲ ਮਿਲਾਪ ਹੋ ਜਾਂਦਾ, ਉਸ ਜੀਵ ਦੀਆਂ ਸਾਰੀਆਂ ਆਸਾਂ ਪੂਰਨ ਹੋ ਜਾਂਦੀਆਂ ਨੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹੱਲਾ ਪਹਿਲਾ ਵਾਰ ਸ਼ਲੋਕਾਂ ਨਾਲ। ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ ਟੁੰਡੇ ਅਸਰਾਜੇ ਕੀ ਧੁਨੀ। ਹਾਂਜੀ ਸੰਗਤ ਜੀ, ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਾਰ ਸ਼ੁਰੂ ਹੋ ਰਹੀ ਹੈ। ਇਹ ਜਿਹੜੀ ਵਾਰ ਹੈਗੀ ਆ, ਟੁੰਡੇ ਅਸਰਾਜੇ ਦੀ ਇੱਕ ਵਾਰ ਹੋਈ ਉਸ ਸਮੇਂ, ਉਹਦੀ ਧੁਨੀ ਤੇ ਇਹਨੂੰ ਮਤਲਬ ਲਿਖਿਆ ਗਿਆ ਤੇ ਗਾਉਣ ਦੀ ਹਦਾਇਤ ਕੀਤੀ ਗਈ ਹੈ। ਤੇ ਮੂਲ ਮੰਤਰ ਦਾ ਆਪਾਂ ਜਿਸ ਤਰ੍ਹਾਂ ਅਰਥ ਪਹਿਲਾਂ ਸ਼ੁਰੂ ਵਿੱਚ ਕਰ ਆਏ ਹਾਂ ਜੀ। ਸ਼ਲੋਕ ਮਹੱਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ।
ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਮੈਂ ਆਪਣੇ ਉਸ ਗੁਰੂ ਤੋਂ ਦਿਨ ਵਿੱਚ ਸੌ ਸੌ ਵਾਰੀ ਸਦਕੇ ਜਾਂਦਾ। ਉਹ ਗੁਰੂ ਜਿਹਨੇ ਕਹਿੰਦੇ ਸਾਡੇ ਜੀਵਾਂ ਦੇ, ਜਿਨ੍ਹਾਂ ਦੇ ਸੁਭਾਅ ਮਨੁੱਖਾਂ ਵਾਲੇ ਸੀ, ਪਰ ਹੁਣ ਸੁਭਾਅ ਦੇਵਤਿਆਂ ਵਰਗੇ ਬਣਾ ਦਿੱਤੇ। ਔਰ ਇਹ ਕਰਨ ਲੱਗਿਆਂ ਉਸ ਪਰਮੇਸ਼ਰ ਨੂੰ ਇੱਕ ਪਲ ਵੀ ਨਹੀਂ ਲੱਗਿਆ, ਕਿਉਂਕਿ ਪਰਮੇਸ਼ਰ ਦੇ ਹੱਥ ਵੱਸ ਸਭ ਕੁਛ ਹੈ। ਉਹ ਪਰਮੇਸ਼ਰ ਕਰਨਹਾਰ ਹੈ ਔਰ ਉਹਦੇ ਲਈ ਕੁਛ ਵੀ ਕਰਨਾ ਕੋਈ ਮੁਸ਼ਕਲ ਨਹੀਂ ਗਾ। ਉਹ ਇੱਕ ਪਲ ਝਮਕਣ ਦੇ ਸਮੇਂ ਵਿੱਚ ਸ੍ਰਿਸ਼ਟੀ ਦੀ ਸਾਜਨਾ ਕਰਦਾ ਹੈ ਤੇ ਸ੍ਰਿਸ਼ਟੀ ਨੂੰ ਖਤਮ ਕਰ ਸਕਦਾ ਹੈ। ਕਹਿੰਦੇ ਮੈਂ ਉਹਦੇ ਤੋਂ ਇੱਕ ਦਿਨ ਦੇ ਵਿੱਚ ਸੌ ਸੌ ਵਾਰੀ ਕੁਰਬਾਨ ਜਾਂਦਾ ਹਾਂ। ਮਹੱਲਾ ਦੂਜਾ। ਜੇ ਸੌ ਚੰਦਾ ਉਗਵੈ ਸੂਰਜ ਚੜੈ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਜੇ ਸੌ ਸੂਰਜ ਚੜ੍ਹ, ਸੌ ਚੰਦਰਮਾ ਹੋ ਜੇ ਤੇ ਹਜ਼ਾਰਾਂ ਹੀ ਸੂਰਜ ਚੜ੍ਹ ਜਾਣ, ਵੀ ਇੰਨਾ ਚਾਨਣ ਵੀ ਹੋ ਜਾਏ, ਪਰ ਜੀਵ ਦੇ ਹਿਰਦੇ ਵਿੱਚ ਹਨੇਰਾ ਹੀ ਰਹਿਣਾ ਜਦੋਂ ਤੱਕ ਗੁਰੂ ਦੀ ਸਿੱਖਿਆ ਜੀਵ ਦੇ ਹਿਰਦੇ ਤੇ ਨਹੀਂ ਗਈ, ਅੰਦਰ ਨਹੀਂ ਜੀਵ ਦੇ ਵੜੀ। ਜਦੋਂ ਤੱਕ ਜੀਵ ਦਾ ਕਹਿੰਦੇ ਜਦੋਂ ਤੱਕ ਮਨ ਗੁਰੂ ਦੀ ਸਿੱਖਿਆ ਨਹੀਂ ਮੰਨਿਆ, ਉਦੋਂ ਤੱਕ ਜਿੰਨੇ ਮਰਜ਼ੀ ਚੰਦਰਮਾ ਸੂਰਜ ਚੜ੍ਹ ਜਾਣ, ਉਸ ਜੀਵ ਦੇ ਲਈ ਹਨੇਰਾ ਹੀ ਰਹਿਣਾ। ਇਹ ਹਨੇਰਾ ਜੋ ਆਤਮਿਕ ਹਨੇਰਾ ਹੈ। ਮਹੱਲਾ ਪਹਿਲਾ। ਨਾਨਕ ਗੁਰੂ ਨ ਚੇਤਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜਿਉ ਸੁੰਜੇ ਅੰਦਰ ਖੇਤ। ਖੇਤੈ ਅੰਦਰ ਛੁੱਟਿਆ ਕਹੁ ਨਾਨਕ ਸੋ ਨਾਹਾ, ਫਲੀਐ ਫੁਲੀਐ ਬੱਪੜੇ ਭੀ ਤਨ ਵਿੱਚ ਸੁਹਾ। ਕਹਿੰਦੇ ਜਿਹੜੇ ਜੀਵ ਆਪਣੇ ਗੁਰੂ ਵਾਲੇ ਨਹੀਂ ਬਣਦੇ ਹੈਗੇ, ਆਪਣੇ ਮਨ ਦੇ ਵਿੱਚ ਚਾਹੇ ਆਪਣੇ ਆਪ ਨੂੰ ਬੜੇ ਚਤਰ ਸਮਝਦੇ ਨੇ, ਪਰ ਜਿਹੜੇ ਗੁਰੂ ਵਾਲੇ ਨਹੀਂ ਬਣਦੇ ਉਹ ਇਸ ਤਰ੍ਹਾਂ ਹੁੰਦੇ ਨੇ ਜਿਵੇਂ ਜਿਹੜੇ ਤਿਲ ਨੇ ਨਾ, ਉਹਨਾਂ ਉਹ ਤਿਲ ਜਿਹੜੇ ਉਹਨਾਂ ਨੂੰ ਫੁੱਲ ਵੀ ਲੱਗਦੇ ਨੇ, ਫਲ ਵੀ ਲੱਗਦੇ ਨੇ, ਪਰ ਜਿਹੜੀ ਉਹਨਾਂ ਦੀ ਫਲੀ ਹੁੰਦੀ ਆ ਉਹਦੇ ਵਿੱਚ ਅਸਲ ਵਿੱਚ ਤਿਲ ਨਹੀਂ ਹੁੰਦੇ, ਉਹ ਸੁਆਹ ਹੀ ਹੁੰਦੀ ਆ। ਫਿਰ ਉਹਨਾਂ ਨੂੰ ਜਿਹੜੇ ਹੈਗਾ ਕੋਈ ਲੈ ਕੇ ਨਹੀਂ ਜਾਂਦਾ, ਉਹ ਖੇਤ ਦੇ ਵਿੱਚ ਉੱਦਾਂ ਹੀ ਰੁਲਦੇ ਨੇ। ਉਹ ਕਹਿੰਦੇ ਵੀ ਉਹਨਾਂ ਦੇ ਚਾਹੇ ਉਹ ਮਤਲਬ ਕਿੰਨੇ ਹੀ ਲੋਕ ਉਹਨਾਂ ਨੂੰ ਆਪਣੇ ਕਹਿ ਸਕਦੇ ਨੇ, ਪਰ ਬਣਾਉਂਦਾ ਉਹਨਾਂ ਨੂੰ ਕੋਈ ਵੀ ਨਹੀਂ ਆਪਣੇ, ਕਿਉਂਕਿ ਉਹਨਾਂ ਦੇ ਵਿੱਚ ਕੋਈ ਗੁਣ ਨਹੀਂ ਹੁੰਦਾ। ਇਸ ਤਰ੍ਹਾਂ ਹੀ ਜਿਹੜੇ ਜੀਵ ਨੇ ਆਪਣੇ ਅੰਦਰ ਪਰਮੇਸ਼ਰ ਦੇ ਨਾਮ ਦੇ ਜਾਪ ਦੇ ਨਾਲ ਕੋਈ ਗੁਣ ਨਹੀਂ ਅੰਦਰ ਲਿਆ ਸਕਦੇ, ਉਹ ਗੁਰੂ ਵਾਲੇ ਨਹੀਂ ਬਣਦੇ ਹੈਗੇ, ਗੁਰੂ ਨੂੰ ਨਹੀਂ ਅਪਣਾਉਂਦੇ। ਤਾਂ ਫਿਰ ਉਹਨਾਂ ਦਾ ਪਰਮੇਸ਼ਰ, ਜਦੋਂ ਗੁਰੂ ਨਹੀਂ ਉਹਨਾਂ ਨੇ ਅਪਣਾਇਆ, ਕੋਈ ਬਣਾਇਆ, ਤਾਂ ਫਿਰ ਪਰਮੇਸ਼ਰ ਨੂੰ ਉਹਨਾਂ ਨੇ ਕਿਵੇਂ ਮਿਲਣਾ? ਕਿ ਪਰਮੇਸ਼ਰ ਨੂੰ ਜਿਹੜਾ ਮਿਲਾਪ ਆ ਉਹ ਗੁਰੂ ਰਾਹੀਂ ਹੋ ਸਕਦਾ। ਇਸ ਤਰ੍ਹਾਂ ਕਹਿੰਦੇ ਵੀ ਉਹ ਜੀਵ ਜਿਨ੍ਹਾਂ ਦੇ ਗੁਰੂ ਵਾਲੇ ਨਹੀਂ ਬਣੇ, ਉਹਨਾਂ ਤਿਲਾਂ ਦੇ ਸਮਾਨ ਨੇ ਜਿਨ੍ਹਾਂ ਦਾ ਕੋਈ ਮਾਲਕ ਨਹੀਂ ਹੈ। ਚਾਹੇ ਬਣਨ ਨੂੰ ਉਹਨਾਂ ਦੇ ਸੌ ਮਾਲਕ ਬਣ ਜਾਣ, ਕਿਉਂਕਿ ਉਹ ਉੱਦਾਂ ਹੀ ਪਏ ਨੇ, ਪਰ ਉਹਨਾਂ 'ਚ ਕੋਈ ਗੁਣ ਨਹੀਂ ਹੈ। ਫਿਰ ਇਸ ਤਰ੍ਹਾਂ ਹੀ ਉਹ ਜੀਵ ਨੇ ਜਿਹੜੇ ਗੁਰੂ ਦੀ ਸ਼ਰਨ ਨਹੀਂ ਆਉਂਦੇ। ਪੌੜੀ। ਆਪੀ ਨੈ ਆਪ ਸਾਜਿਓ, ਆਪੀ ਨੈ ਰਚਿਓ ਨਾਉ। ਦੂਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੈ ਕਰੈ ਪਸਾਓ। ਤੂੰ ਜਾਣੋਈ ਸਭ ਸੈ, ਦੇ ਲੈਸੈ ਜਿੰਦ ਕਵਾਓ। ਕਰ ਆਸਣ ਡਿਠੋ ਚਾਓ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਕਿ ਪਰਮੇਸ਼ਰ ਨੇ ਆਪ ਹੀ ਸ੍ਰਿਸ਼ਟੀ ਦੀ ਰਚਨਾ ਕੀਤੀ ਆ। ਪਹਿਲਾਂ ਆਪ ਆਪਣੇ ਆਪ ਨੂੰ ਬਣਾਇਆ ਪਰਮੇਸ਼ਰ ਨੇ, ਫਿਰ ਕਹਿੰਦੇ ਵੀ ਪਰਮੇਸ਼ਰ ਨੇ ਨਾਂ ਰੱਖਿਆ, ਨਾਮ ਬਣਾਇਆ। ਫਿਰ ਪਰਮੇਸ਼ਰ ਨੇ ਕਹਿੰਦੇ ਕੁਦਰਤ ਸਾਜੀ ਆ ਦੂਜੇ ਨੰਬਰ ਤੇ। ਫਿਰ ਉਹ ਕੁਦਰਤ ਦੇ ਵਿੱਚ ਕੁਦਰਤ ਨੂੰ ਸਾਜ ਕੇ ਕਿਤੇ ਗਿਆ ਨਹੀਂ, ਉਹਦੇ ਵਿੱਚ ਆਪ ਸਮਾ ਗਿਆ। ਕਹਿੰਦੇ ਹੇ ਪਰਮੇਸ਼ਰ, ਸਭ ਕੁਛ ਕਰਨ ਵਾਲਾ ਵੀ ਤੂੰ ਹੀ ਹੈ, ਸਭ ਦਾਤਾਂ ਦੇਣ ਵਾਲਾ ਵੀ ਤੂੰ ਹੀ ਹੈ, ਤੂੰ ਸਭ ਦੇ ਅੰਦਰ ਦੀ ਜਾਣਨ ਵਾਲਾ ਹੈ। ਜਿੰਦ ਜੀਵ ਨੂੰ ਦਿੰਦਾ ਵੀ ਤੂੰ ਹੀ ਹੈ ਤੇ ਲੈ ਕੇ ਵੀ ਤੂੰ ਹੀ ਜਾਂਦਾ। ਇਹ ਜਿਹੜਾ ਜਗਤ ਦਾ ਸਾਰਾ ਤਮਾਸ਼ਾ ਖੇਡ ਆ, ਇਹ ਪਰਮੇਸ਼ਰ ਨੇ ਆਪ ਬਣਾਇਆ ਤੇ ਪਰਮੇਸ਼ਰ ਇਸ ਖੇਡ ਨੂੰ ਆਪਣੀ ਕੁਦਰਤ ਦੇ ਵਿੱਚ ਦੇਖ ਰਿਹਾ। ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਅ, ਸੱਚੇ ਆਕਾਰ, ਸੱਚੇ ਤੇਰੇ ਕਰਨੇ ਸਰਬ ਵਿਚਾਰ। ਸੱਚਾ ਤੇਰਾ ਅਮਰ, ਸੱਚਾ ਦੀਵਾਨ, ਸੱਚਾ ਤੇਰਾ ਹੁਕਮ, ਸੱਚਾ ਫੁਰਮਾਨ। ਕਹਿੰਦੇ ਹੇ ਪਰਮੇਸ਼ਰ ਜੀ, ਇਹ ਸਾਰੇ ਖੰਡ ਬ੍ਰਹਿਮੰਡ ਜੋ ਬਣਾਏ ਨੇ, ਇਹ ਸਭ ਸੱਚੇ ਨੇ, ਕਿਉਂਕਿ ਇੱਕ ਸੱਚੇ ਨੇ ਬਣਾਏ ਨੇ। ਇਹ ਜਿਹੜੇ ਸਾਰੇ ਆਕਾਰ ਨੇ, ਸਾਰੇ ਇਹ ਚੌਦਾਂ ਲੋਕ ਨੇ, ਇਹ ਪਰਮੇਸ਼ਰ ਨੇ ਬਣਾਏ ਨੇ। ਕਿਉਂਕਿ ਪਰਮੇਸ਼ਰ ਸੱਚਾ ਤੇ ਫਿਰ ਉਹਦੀ ਜਿਹੜੀ ਬਣਾਈ ਚੀਜ਼ ਆ ਉਹ ਵੀ ਸੱਚੀ ਆ। ਸਭ ਕੁਛ ਕਹਿੰਦੇ ਜੋ ਪਰਮੇਸ਼ਰ ਕਰ ਰਿਹਾ ਹੈ ਸਭ ਸੱਚ ਹੈ। ਉਸ ਪਰਮੇਸ਼ਰ ਦਾ ਜਿਹੜਾ ਹੁਕਮ ਹੈ ਉਹ ਵੀ ਸੱਚ ਹੈ, ਉਹਦਾ ਤਖਤ ਵੀ ਸੱਚ ਹੈ। ਜੋ ਕੁਛ ਵੀ ਪਰਮੇਸ਼ਰ ਕਰ ਰਿਹਾ, ਕਿਉਂਕਿ ਪਰਮੇਸ਼ਰ ਆਪ ਸੱਚਾ, ਫਿਰ ਉਹਦਾ ਕੀਤਾ ਵੀ ਸੱਚਾ ਹੈ। ਸੱਚਾ ਤੇਰਾ ਕਰਮ ਸੱਚਾ ਨੀਸਾਣ, ਸੱਚੇ ਤੁਧ ਆਖੈ ਲੱਖ ਕਰੋੜ। ਸੱਚੈ ਸਭ ਤਾਣ ਸੱਚੈ ਸਭ ਜੋਰ, ਸੱਚੀ ਤੇਰੀ ਸਿਫਤ ਸੱਚੀ ਸਾਲਾਹ। ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਇਨ ਸੱਚ, ਜੋ ਮਰ ਜੰਮੈ ਸੋ ਕੱਚਨ ਕੱਚ। ਕਹਿੰਦੇ ਹੇ ਪਰਮੇਸ਼ਰ ਜੀ, ਜੋ ਤੇਰੀ ਬਖਸ਼ਿਸ਼ ਆ ਉਹ ਵੀ ਸੱਚੀ ਆ, ਜੋ ਤੇਰੀ ਬਖਸ਼ਿਸ਼ ਦਾ ਨਿਸ਼ਾਨ ਆ ਉਹ ਵੀ ਸੱਚਾ। ਕਹਿੰਦੇ ਕਰੋੜਾਂ ਹੀ ਜੀਵ ਨੇ ਜੋ ਤੈਨੂੰ ਧਿਆਉਂਦੇ ਨੇ, ਉਹ ਵੀ ਇਹ ਵੀ ਸੱਚ ਹੈ, ਕਿਉਂਕਿ ਇਹ ਜਿਹੜੀ ਹੈਗੀ ਵਿਧੀ ਆ ਇਹ ਚੱਲੀ ਆ ਰਹੀ ਆ ਕਿੰਨੇ ਜੁਗਾਂ ਜੁਗਾਂ ਤੋਂ। ਜੋ ਪਰਮੇਸ਼ਰ ਨੂੰ ਧਿਆਉਂਦੇ ਨੇ ਇਹ ਵਿਧੀ ਚੱਲੀ ਆ ਰਹੀ ਹੈ, ਸੱਚੀ ਹੈ। ਕਹਿੰਦੇ ਸਾਰਿਆਂ ਨੂੰ ਜੋ ਆਸਰਾ ਹੈ, ਜੋ ਤਾਕਤ ਹੈ, ਜੋ ਜ਼ੋਰ ਹੈ ਸਭ ਵਿੱਚ, ਉਹ ਪਰਮੇਸ਼ਰ ਦਾ ਦਿੱਤਾ ਹੋਇਆ ਹੈ। ਪਰਮੇਸ਼ਰ ਦੀ ਜਿਹੜੀ ਸਿਫਤ ਸਲਾਹ ਕੀਤੀ ਜਾ ਰਹੀ ਹੈ ਉਹ ਵੀ ਸੱਚੀ ਆ, ਕਿਉਂਕਿ ਜੁਗਾਂ ਜੁਗਾਂ ਤੋਂ ਚੱਲਦੀ ਆ ਰਹੀ ਆ। ਪਰਮੇਸ਼ਰ ਦੀ ਰਚੀ ਹੋਈ ਕੁਦਰਤ ਸੱਚੀ ਆ, ਕਿਉਂਕਿ ਉਹ ਆਪ ਸੱਚਾ। ਜੋ ਪਰਮੇਸ਼ਰ ਨੂੰ ਧਿਆਉਂਦੇ ਨੇ ਉਹ ਸੱਚੇ ਬਣ ਜਾਂਦੇ ਨੇ, ਕਿਉਂਕਿ ਉਹਦਾ ਰੂਪ ਹੋ ਜਾਂਦੇ ਨੇ। ਪਰ ਜੇ ਉਸ ਪਰਮੇਸ਼ਰ ਨੂੰ ਨਹੀਂ ਧਿਆਉਂਦੇ ਉਹ ਕੱਚੇ ਨੇ, ਉਹਨਾਂ ਦਾ ਆਵਾਗਮਨ ਦਾ ਚੱਕਰ ਖਤਮ ਨਹੀਂ ਹੁੰਦਾ। ਜਿਸ ਨੇ ਪਰਮੇਸ਼ਰ ਦਾ ਨਾਮ ਜਪਿਆ, ਪਰਮੇਸ਼ਰ ਦੀ ਰਹਿਮਤ ਹੋ ਗਈ, ਉਹ ਪਰਮੇਸ਼ਰ ਚ ਲੀਨ ਹੋ ਗਿਆ, ਉਹ ਸੱਚ ਹੋ ਗਿਆ। ਪਰ ਜਦੋਂ ਤੱਕ ਅਜੇ ਜੀਵ ਤੇ ਰਹਿਮਤ ਨਹੀਂ, ਪਰਮੇਸ਼ਰ ਦਾ ਨਾਮ ਨਹੀਂ ਜਪਿਆ, ਉਹਦਾ ਅਜੇ ਆਵਾਗਮਨ ਦਾ ਚੱਕਰ ਖਤਮ ਨਹੀਂ ਹੋਇਆ, ਉਹ ਅਜੇ ਜੀਵ ਕੱਚਾ ਹੈ। ਪਰ ਜਿਸ ਨੇ ਧਿਆ ਕੇ ਪਰਮੇਸ਼ਰ ਨੂੰ ਪਾ ਲਿਆ, ਉਹ ਪਰਮੇਸ਼ਰ ਦਾ ਸਰੂਪ ਹੋ ਗਿਆ, ਉਹ ਸੱਚ ਬਣ ਗਿਆ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।